ਦੋਸਤੋ, ਦੇਖੋ ਕੁਦਰਤ ਦਾ ਨਜ਼ਾਰਾ। ਅੱਜ Lions ਕਲੱਬ ਨੇ ਚੰਗੇ ਕੰਮ ਦੀ ਚੰਗੀ ਸ਼ੁਰੂਆਤ ਜਿਹੜੀ ਚੰਗੀ ਨੀਅਤ ਨਾਲ ਕੀਤੀ ਤੇ ਵੇਖੋ ਦੋਸਤੋ, ਇਹ ਬੇਜ਼ੁਬਾਨ ਤਾਂ ਖੁਸ਼ ਹੋਏ ਹੀ ਹੋਏ ਨੇ। ਦੇਖੋ ਨਿੱਕੇ ਨਿੱਕੇ ਬੱਚੇ, ਵੱਛੀਆਂ ਕਿੱਡਾ ਵਧੀਆ ਭੋਜਨ ਕਰਦੇ ਹੋਏ ਔਰ ਕੁਦਰਤ ਨੇ ਵੇਖੋ ਕਿੱਡੀ ਵਧੀਆ ਮਿਹਰ ਕੀਤੀ ਏ। Lions ਕਲੱਬ ਵਾਲੇ ਆਂਦੇ ਗਏ ਤੇ ਨਾਲ ਹੀ ਇੰਦਰ ਦੇਵਤਾ ਨੇ ਐਡਾ ਵਧੀਆ ਮੀਂਹ ਵਰਸਾਇਆ ਜਿਹਨੂੰ ਆਪਾਂ ਕਈ ਦਿਨਾਂ ਤੋਂ ਤਰਸ ਰਹੇ ਸੀਗੇ।
ਫੀਡ ਬੱਚਿਆਂ ਨੇ ਨਾ ਖਾਂਦੇ।
ਸੋ ਦੋਸਤੋ, ਅੱਜ Lions ਕਲੱਬ ਨੇ ਦੋਸਤ ਬਣਾਇਆ ਇਹਨਾਂ ਨੂੰ, ਸਾਡੇ ਦੋਸਤਾਂ ਨੂੰ। ਆ ਜਿਹੜੇ ਬੱਚੇ ਬੱਚੀਆਂ ਨੇ, ਸਾਡੇ ਮਿੱਤਰ ਦੋਸਤ ਨੇ, ਇਹਨਾਂ ਨੂੰ ਵੀ ਇਹਨਾਂ ਨੇ ਆ ਕੇ ਅੱਜ ਦੋਸਤ ਬਣਾਇਆ ਤੇ ਇਹਨਾਂ ਦੀ ਅੱਜ ਦੋਸਤੀ ਦੀ ਸ਼ੁਰੂਆਤ ਹੋਈ ਏ। ਤੇ ਕੁਦਰਤ ਵੇਖੋ ਕਿੰਨੀ ਖੁਸ਼ ਏ, ਕਿੱਡਾ ਵਧੀਆ ਮੌਸਮ ਪੰਜਾਂ ਮਿੰਟਾਂ 'ਚ ਪਰਮਾਤਮਾ ਨੇ ਕੀਤਾ। ਸਾਡੇ ਗਾਵੜੀ ਸਾਹਿਬ ਫੀਡ ਪਾਉਂਦੇ ਹੋਏ, ਗੋਰਾ ਜੀ, ਸਾਰੇ ਹੀ Lions ਕਲੱਬ ਦੇ ਮੈਂਬਰ ਅੱਜ ਬੜੀ ਵਧੀਆ ਸੇਵਾ ਜਿਹੜੀ ਗੁਰੂ ਸਾਹਿਬ ਗਊਸ਼ਾਲਾ ਵਿਖੇ ਕੀਤੀ। ਸੋ ਇਹਨਾਂ ਦੀ ਵੀ ਅੱਜ ਦੋਸਤੀ ਗਊਆਂ ਗਊਸ਼ਾਲਾ ਦੇ ਪ੍ਰਤੀ ਪੈ ਗਈ ਏ, ਕਿਉਂਕਿ ਗਊਸ਼ਾਲਾ ਦੇ ਵਿੱਚ ਜਦੋਂ ਦੋਸਤੀ ਪੈ ਜਾਂਦੀ ਏ ਤਾਂ ਬੰਦਾ ਸੇਵਾ ਕੀਤੇ ਬਗੈਰ ਰਹਿ ਨਹੀਂ ਸਕਦਾ ਤੇ ਸੇਵਾ ਦਾ ਮੇਵਾ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਗਊਸ਼ਾਲਾ ਦੇ ਵਿੱਚ। ਜੈ ਹੋ, ਜੈ ਗਊ ਮਾਤਾ ਕੀ।
ਬਾਹਰ ਜਾ ਕੇ ਆਪਾਂ ਕਹਿੰਦੇ ਮੀਂਹ ਆਵੇ।
Lions ਕਲੱਬ ਤੇ ਸੁਹਾਣਾ ਮੌਸਮ, ਗਊ ਮਾਤਾ ਦੀ ਜੈ ਜੈਕਾਰ ਹੋਈ ਪਈ ਹੈ ਜੀ, ਜੈ ਜੈਕਾਰ ਹੋਈ ਪਈ ਗਊ ਮਾਤਾ ਦੀ। ਅੱਜ ਇੰਨਾ ਵਧੀਆ ਰਾਸ਼ਨ ਤੇ ਇੰਨਾ ਵਧੀਆ ਮੌਸਮ। ਅੱਜ ਮੇਰੇ ਬੜੇ ਵੀਰ ਇੱਥੇ ਸਾਰੇ Lions ਕਲੱਬ ਦੇ ਮੈਂਬਰ ਜਿਹੜੇ ਪਹੁੰਚੇ ਨੇ, ਬਹੁਤ ਹੀ ਵਧੀਆ। ਦੇਖੋ ਦੇਖੋ ਦੋਸਤੋ, ਕਿੰਨੇ ਪ੍ਰਸੰਨ ਨੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਗਊ ਮਾਤਾ ਕੀ ਜੈ, ਗਊ ਮਾਤਾ ਕੀ ਜੈ, ਰਾਧੇ ਰਾਧੇ। ਦੋਸਤੋ, ਰੋਜ਼ ਦੀ ਤਰ੍ਹਾਂ ਜਿਵੇਂ ਆਪਾਂ ਇੱਕ ਗਊਸ਼ਾਲਾ 'ਚ ਉਪਰਾਲਾ ਕੀਤਾ ਸੀ ਅੱਜ ਤੋਂ ਛੇ ਮਹੀਨੇ ਪਹਿਲਾਂ ਦਸੰਬਰ ਦੇ ਵਿੱਚ, ਜਿਹੜਾ ਕਿ ਗੁਰੂ ਸਾਹਿਬ ਗੁਰੂ ਸਾਹਿਬ ਦੇ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਬੜਾ ਹੀ ਵਧੀਆ ਚੱਲਿਆ। ਜਿੰਨਾ ਕੁ ਕਹਿ ਲਈਏ, ਜਿੰਨੀ ਸਰਾਹਨਾ ਕਰੀਏ ਗੁਰੂ ਸਾਹਿਬ ਦੇ ਸੱਜਣਾ ਦੀ, ਦਾਨੀ ਸੱਜਣਾ ਦੀ, ਉਨੀ ਥੋੜੀ ਏ, ਕਿਉਂਕਿ ਬੜਾ ਹੀ ਵਧੀਆ ਗਊਸ਼ਾਲਾ ਦੇ ਵਿੱਚ ਚੋਕਰ, ਗੁੜ, ਸ਼ੱਕਰ, ਫੀਡ, ਕਿਸੇ ਵੀ ਚੀਜ਼ ਦੀ ਲੋੜ ਸੀ ਤਾਂ ਸਾਡੇ ਗੁਰੂ ਸਾਹਿਬ ਦੇ ਦਾਨੀ ਸੱਜਣਾ ਨੇ ਅੱਗੇ ਵਧ ਕੇ ਬੜਾ ਹੀ ਵਧੀਆ ਕੰਮ ਕੀਤਾ। ਤੇ ਅੱਜ ਜਿਹੜਾ ਦਿਨ ਮੰਗਲਵਾਰ ਬੜਾ ਵਧੀਆ ਮਹਾਰਾਜ ਦਾ ਵਾਰ ਏ ਤੇ ਅੱਜ ਸਾਡੇ ਵਿੱਚ Lions ਕਲੱਬ ਦੇ ਜਿਹੜੇ ਮੈਂਬਰ ਨੇ ਉਹ ਪਹੁੰਚੇ, ਕਿਉਂਕਿ Lions ਕਲੱਬ ਦੇ ਮੈਂਬਰ ਪਹਿਲਾਂ ਵੀ ਮੈਂ ਵੇਖਿਆ ਕਿ ਬੜੀ ਵਧੀਆ ਤਰੀਕੇ ਦੇ ਨਾਲ ਕੈਂਪ ਲਾਉਂਦੇ ਨੇ, ਜਿਵੇਂ ਕਿ ਅੱਖਾਂ ਦਾ ਕੈਂਪ ਹੋ ਗਿਆ, ਬਲੱਡ ਕੈਂਪ ਹੋ ਗਿਆ ਜਾਂ ਕੋਈ ਹੋਰ ਸਮਾਜ ਸੇਵਾ ਦਾ ਕੰਮ ਹੋ ਗਿਆ। ਬੜਾ ਹੀ ਵਧੀਆ ਮੁੰਡੇ ਕੰਮ ਕਰਦੇ ਨੇ ਇਹਨਾਂ ਦਾ ਦੋਸਤੋ ਕੰਮ ਕਰਨ ਦਾ ਜਿਹੜਾ ਜਿਹੜੀ ਰੁਚੀ ਏ, ਉਹ ਬੜੀ ਵਧੀਆ, ਕਿਉਂਕਿ ਮੈਂ ਇਹਨਾਂ ਦੇ ਕੈਂਪਾਂ 'ਚ ਜਾ ਕੇ ਵੇਖਿਆ, ਬੜੀ ਹੀ ਵਧੀਆ ਸੇਵਾ ਕਰਦੇ ਨੇ ਮਰੀਜ਼ਾਂ ਦੀ। ਉਹ ਤਾਂ ਕਰਕੇ ਸੰਭਵ ਹੁੰਦਾ ਦੋਸਤੋ, ਕਿਉਂਕਿ ਇਹਨਾਂ ਦੇ ਵਿੱਚੋਂ ਕਿਸੇ ਦਾ ਫਾਦਰ, ਕਿਸੇ ਦਾ ਚਾਚਾ, ਕਿਸੇ ਦਾ ਤਾਇਆ, ਕਿਸੇ ਦਾ ਭਰਾ ਸਮਾਜ ਸੇਵਾ ਸੁਸਾਇਟੀ 'ਚ ਜਾਂ ਕਿਸੇ ਚੰਗੀ ਹੋਰ ਸੁਸਾਇਟੀ ਵਿੱਚ ਕੰਮ ਕਰਦਾ ਹੈ। ਉੱਥੋਂ ਵੇਖ ਕੇ ਦੋਸਤੋ ਇਹ ਸ਼ਰਧਾ ਭਾਵਨਾ ਜਾਗਦੀ ਏ ਕਿ ਇਹ ਵੀ ਅੱਜ ਗਊਸ਼ਾਲਾ ਸੇਵਾ ਕਰਨ ਆਏ ਨੇ, ਜਿੱਥੇ ਅੱਜ ਸਾਡੇ ਪੰਜਾਬ ਦੀ ਨੌਜਵਾਨੀ ਚਿੱਟੇ ਦੇ ਮਗਰ ਜਾਂ ਨਸ਼ੇ ਦੇ ਮਗਰ ਚਲੀ ਗਈ ਏ, ਜਿੱਥੋਂ ਉਹਨਾਂ ਨੂੰ ਵਾਪਸ ਮੋੜਨਾ ਵੀ ਔਖਾ ਹੋ ਗਿਆ। ਉਹਨਾਂ ਨੂੰ ਵਾਪਸ ਮੋੜਨ ਦਾ ਤਰੀਕਾ ਦੋਸਤੋ ਇਹੀ ਏ ਕਿ ਮਨੁੱਖਤਾ ਦੀ ਸੇਵਾ ਕਰੋ, ਪਸ਼ੂ ਪੰਛੀਆਂ ਦੀ ਸੇਵਾ ਕਰੋ, ਤਾਂ ਕਿ ਜਿਹੜਾ ਤੁਹਾਡਾ ਧਿਆਨ ਏ ਉਹ ਚੰਗੇ ਪਾਸੇ ਕਨਵਰਟ ਹੋਵੇ। ਦੇਖੋ, ਇਹ ਨੌਜਵਾਨ ਸਾਰੇ ਅੱਜ ਇਹਨਾਂ ਨੇ ਇੱਕ ਕਮਾਨ ਫੜ ਲਈ ਹੈ ਕਿ ਅਸੀਂ ਗੁਰੂ ਹਰਸਹਾਏ ਦੀ ਸੇਵਾ ਕਰਨੀ ਹੈ, ਚਾਹੇ ਕੋਈ ਪੇਸ਼ੈਂਟ ਠੀਕ ਕਰੀਏ, ਚਾਹੇ ਕਿਸੇ ਬੇਜ਼ੁਬਾਨ ਨੂੰ ਅਨਾਜ ਪਾਈਏ ਜਾਂ ਕਿਸੇ ਗਰੀਬ ਦੀ ਸ਼ਾਦੀ ਕਰੀਏ। ਬੜਾ ਹੀ ਵਧੀਆ ਕੰਮ ਜਿਹੜਾ ਕਿ ਇਹਨਾਂ ਦੇ ਮਾਤਾ ਪਿਤਾ ਜਾਂ ਚਾਚੇ ਤਾਏ ਕਰਦੇ ਸੀ, ਉਹੀ ਕੰਮ ਹੁਣ ਇਹ ਨੌਜਵਾਨ ਕਰਨ ਲੱਗੇ ਨੇ। ਜਦੋਂ ਨੌਜਵਾਨ ਦੇ ਹੱਥ ਇਹ ਕਮਾਨ ਚਲੀ ਜਾਂਦੀ ਹੈ ਚੰਗੇ ਕੰਮਾਂ ਦੀ, ਤਾਂ ਚੰਗੇ ਕੰਮਾਂ ਤੇ ਬੜਾ ਵਧੀਆ ਸਿਹਰਾ ਬੰਨਿਆ ਜਾਂਦਾ ਹੈ। ਦੋਸਤੋ ਵੇਖੋ, ਸਮਾਨ ਇਹਨਾਂ ਨੇ ਲੈ ਕੇ ਆਂਦਾ ਸਾਡੇ ਵਾਸਤੇ, ਗਊਸ਼ਾਲਾ ਵਾਸਤੇ। ਗਊਸ਼ਾਲਾ ਨੂੰ ਬੜਾ ਸੀ ਵਧੀਆ ਜਿਹੜਾ ਕਿ ਸਹਿਯੋਗ ਜਿਹਦੀ ਜ਼ਰੂਰਤ ਚੱਲ ਰਹੀ ਹੈ, ਕਿਉਂਕਿ ਇਹਨਾਂ ਬੇਜ਼ਬਾਨਾਂ ਨੂੰ ਸਮਾਨ ਦੀ ਬੜੀ ਜ਼ਰੂਰਤ ਹੈ, ਉਹ ਚੱਲ ਰਹੀ ਹੈ। ਤੇ ਇਹਨਾਂ ਨੇ ਕਿਹਾ ਕਿ ਹਰੇਕ ਮਹੀਨੇ ਜਾਂ ਜਦੋਂ ਵੀ ਸਾਡਾ ਸਲਾਹ ਬਣੇਗੀ, ਅਸੀਂ ਇਸ ਤਰੀਕੇ ਗਊਸ਼ਾਲਾ ਦੀ ਸੇਵਾ ਕਰਦੇ ਰਹਾਂਗੇ। ਸੋ ਮੈਂ ਇਹਨਾਂ ਦਾ ਬੜਾ ਹੀ ਧੰਨਵਾਦ ਕਰਦਾ ਤੇ ਦੂਸਰੇ ਨੌਜਵਾਨਾਂ ਨੂੰ ਵੀ ਇਹ ਅਪੀਲ ਕਰਦਾ ਕਿ ਗਊਸ਼ਾਲਾ ਦੀ ਸੇਵਾ ਕਰੋ, ਕਿਉਂਕਿ ਬੜੀ ਜ਼ਰੂਰਤ ਹੈ ਇਹਨਾਂ ਗਊ ਮਾਤਾ ਨੂੰ, ਨੰਦੀ ਬਾਬੇ ਨੂੰ ਤੁਹਾਡੇ ਸਮਾਨ ਦੀ ਇੱਥੇ ਪਹੁੰਚਦਾ ਹੋਵੇ ਤੇ ਇਹਨਾਂ ਦਾ ਜਿਹੜਾ ਪੇਟ ਉਹ ਭਰਦਾ ਰਹੇ। ਦੋਸਤੋ, ਮੈਂ ਹੁਣ ਇੱਕ ਵਾਰ ਫਿਰ ਤੋਂ Lions ਕਲੱਬ ਦੇ ਜਿਹੜੇ ਮੈਂਬਰ ਜਾਂ ਆਗੂ ਆਏ ਨੇ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਤੇ ਮੈਂ ਗੋਰਾ ਜੀ ਨੂੰ ਵੀ ਕਹਾਂਗਾ ਕਿ ਸਾਡੇ ਗਊਸ਼ਾਲਾ ਬਾਰੇ ਜਿਹੜਾ ਨੌਜਵਾਨਾਂ ਨੂੰ ਮਾੜਾ ਜਿਹਾ ਜਾਗਰੂਕ ਕਰਨ, ਤਾਂ ਕਿ ਜਿਵੇਂ ਅੱਜ ਤੁਸੀਂ ਆਏ ਜੇ, ਕੋਈ ਹੋਰ ਵੀ ਇੱਥੇ ਆਉਣ ਦਾ ਉਪਰਾਲਾ ਕਰੇ।
ਜੈ ਗਊ ਮਾਤਾ ਦੀ, ਜੈ ਗਊ ਮਾਤਾ ਦੀ। ਤੇਜਾ ਜੀ, ਇੱਕ ਜੁਲਾਈ ਨੂੰ ਸਾਡੀ Lions ਕਲੱਬ ਦੀ ਨਵੀਂ ਟੀਮ ਬਣੀ ਹੈ। ਨਵੀਂ ਟੀਮ ਬਣਦਿਆਂ ਹੀ ਮੇਰੇ ਦਿਮਾਗ 'ਚ, ਪਹਿਲੇ ਦਿਮਾਗ 'ਚ ਇੱਕ ਕੈਂਪ ਆਇਆ। ਮੈਂ ਕਿਹਾ ਸਟਾਰਟਿੰਗ ਆਪਾਂ ਗਊਸ਼ਾਲਾ ਤੋਂ ਕਰਨੀ ਹੈ। GURUHARSAHAI LIONS CLUB ਵੱਲੋਂ ਸਾਡੀ Lions ਕਲੱਬ ਦਾ ਜਿਹੜਾ ਵੀ ਅਗਲਾ ਪ੍ਰਧਾਨ ਹੋਊਗਾ, ਹਰ ਇੱਕ ਜੁਲਾਈ ਨਵੀਂ ਟੀਮ ਚੇਂਜ ਹੋਊ ਕਰੂਗੀ। ਸਾਡਾ ਪ- ਪਹਿਲਾ ਕਦਮ ਇਹ ਹੋਊਗਾ ਵੀ ਗਊਸ਼ਾਲਾ ਦੀ ਸੇਵਾ।
ਗਊ ਮਾਤਾ ਕੀ
ਗਊ ਮਾਤਾ ਕੀ। ਪਹਿਲਾ ਕਦਮ ਸਾਡਾ ਗਊਸ਼ਾਲਾ ਦੀ ਸੇਵਾ ਹੋਊਗਾ। ਪਹਿਲਾ ਕੈਂਪ ਸਾਡਾ GURUHARSAHAI ਦੇ ਵਿੱਚ ਹੋਊਗਾ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ।
ਗਊ ਮਾਤਾ ਕੀ ਜੈ, ਗਊ ਮਾਤਾ ਕੀ ਜੈ। ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਤਾਰੇ ਵੀਰ ਬਜਰੰਗੀ।
ਜਿਹੜੇ ਸ਼ਹਿਰ ਦੇ ਵਿੱਚ ਜਿਹੜੇ ਸ਼ਹਿਰ ਦੇ ਵਿੱਚ ਗਾਵਾਂ ਖੁਸ਼ਹਾਲ ਹੈ ਨਾ, ਉਹ ਸ਼ਹਿਰ ਖੁਸ਼ਹਾਲ ਹੋਵੇਗਾ ਹੀ ਹੋਵੇਗਾ। ਜੇ ਗਾਵਾਂ ਖੁਸ਼ਹਾਲ ਹੈ ਤੇ ਗੁਰੂ ਸਾਹਿਬ ਸ਼ਹਿਰ ਵੀ ਖੁਸ਼ਹਾਲ ਹੋਵੇਗਾ। ਜੈ ਮਾਤਾ ਦੀ।
ਜੇ ਨਹੀਂ ਜੇ ਨਹੀਂ ਯਕੀਨ ਆਉਂਦਾ ਤਾਂ ਉੱਪਰ ਦੇਖ ਲਓ, ਇੰਦਰ ਦੇਵਤਾ ਵੀ ਖੁਸ਼ ਹੋ ਗਿਆ ਤੇ ਸਾਡੀ ਗਊ ਮਾਤਾ ਖੁਸ਼ ਹੋਈ ਹੈ ਤੇ ਅੱਜ Lions ਕਲੱਬ ਤੇ ਇੰਦਰ ਦੇਵਤਾ ਵੀ ਪ੍ਰਸੰਨ ਹੋ ਗਿਆ।
ਉੱਤੇ ਦੇਖੋ।
ਤੇ ਅਸੀਂ ਵੀ ਗਊਸ਼ਾਲਾ ਵੱਲੋਂ ਵਾਅਦਾ ਕਰਦੇ ਹਾਂ ਕਿ ਜਦੋਂ ਵੀ ਤੁਸੀਂ ਕੋਈ ਚੰਗਾ ਕੰਮ ਕਰੋਗੇ, ਕੋਈ ਕੈਂਪ ਲਗਾਓਗੇ ਜਾਂ ਕੁਝ ਹੋਰ ਪ੍ਰੋਗਰਾਮ ਕਰੋਗੇ, ਤਾਂ ਗਊਸ਼ਾਲਾ ਦੇ ਸਾਰੇ ਮੈਂਬਰ ਵੱਧ ਚੜ੍ਹ ਕੇ ਤੁਹਾਡਾ ਸਾਥ ਦੇਣਗੇ। ਜੈ ਗਊ ਮਾਤਾ। ਤੁਸੀਂ ਨਾ ਹੁਣ ਮਾੜਾ ਮਾੜਾ।